ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਮੱਝ ਸੇਲ ਲਈ ਲੈ ਕੇ ਆਏ ਜੀ। ਤੇ ਜਿਸ ਪਿੰਡ ਚੋਂ ਵੀਡੀਓ ਬਣਾ ਰਹੇ ਆ ਬਈ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਾਈ ਨੂੰ ਭਦੌੜ ਤੇ ਸਹਿਣਾ ਤੇ ਛੰਨਾ ਗੁਲਾਬ ਸਿੰਘ ਵਾਲਾ ਨੇੜੇ ਹੀ ਰਹਿ ਜਾਂਦਾ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ?
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ 9872796931।
ਠੀਕ ਆ ਬਾਈ, ਕਿਹੜਾ ਸੂਆ ਸੂਈ ਆ ਮੱਝ?
ਇਹ ਤੀਜਾ ਮੰਨ ਲੈ ਚਾਹੇ ਚੌਥਾ ਮੰਨ ਲੈ ਅਗਲਾ।
ਕਦੋਂ ਸੂਈ ਆ ਸੂਈ ਆ।
ਇਹ ਕੱਲ ਸੂਈ ਹੈ ਜੀ, ਨਾੜੂਆ ਨਾਲ ਹੀ ਆ। ਆ ਦੇਖ,
ਹਾਂ, ਨਾੜੂਆ ਨਾਲ ਆ। ਬੱਚਾ ਕੀ ਦੇਤਾ ਇਹਨੇ?
ਇਹਨੇ ਕੱਟਾ ਦਿੱਤਾ ਜੀ।
ਕੱਟਾ ਦੇਤਾ ਬਾਈ।
ਹਾਂਜੀ।
ਕਿੰਨਾ ਕੁ ਬਾਈ ਬੌਲਾ ਜਾਂ ਦੁੱਧ ਦੇ
ਇਹਦਾ ਜੀ ਆਪਾਂ ਦੁੱਧ 14 ਕਿਲੋ ਦੇ ਦਿੰਦੀ ਆ ਇਹ।
ਓਕੇ।
ਹੁਣ ਤੜਕੇ ਆਪਾਂ 2-2.5 ਕਿਲੋ ਕੱਢਤਾ।
ਠੀਕ ਆ।
ਉਹ ਬੱਚੇ ਨੂੰ ਪਿਆਤਾ। ਠੰਡੀ ਐ ਆ, ਕੋਈ ਐ ਨਹੀਂ।
ਠੀਕ ਆ, ਸੀਲ ਬੜੀ ਆ ਹਨਾ।
ਲੈ।
ਲੈ ਬਾਈ।
ਗਾਈਆਂ ਨਾਲ ਦੀ ਆ।
ਲੇਵਾ ਦੇਖੋ ਕਮਾਲ ਦਾ, ਗਾਵਾਂ ਨਾਲ ਦਾ ਹੀ ਲੇਵਾ।
ਹਾਂ।
ਸ਼ਾਮ ਤੱਕ ਆਰਡਰ ਹੋਰ ਵੀ ਭਰ ਲੈਣਾ ਕਰਮਾਂ ਵਾਲੀ ਨੇ।
ਬਾਕੀ ਰਾਤ ਵੀ ਚੋਤੀ ਆਪਾਂ, ਤੜਕੇ ਵੀ ਚੋਤੀ ਕੁਛ।
ਠੀਕ ਆ ਬਾਈ।
ਹਾਂ। ਦੁੱਧ 14 ਕਿਲੋ ਦੀ ਗਾਰੰਟੀ ਆ ਮੈਂਸ ਦੀ।
ਠੀਕ ਆ ਬਾਈ।
ਹਾਂ।
ਚਵਾਈ ਚੁਈ ਓਕੇ?
ਚਵਾਈ ਓਕੇ।
ਲੈ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਆਂਦਾ। ਲੈ ਠੰਡੀ ਬੜੀ ਆ ਯਾਰ ਹਨਾ।
ਲੈ।
ਲੈ ਜਿਵੇਂ ਮਰਜ਼ੀ ਚੋਈ ਚੱਲ, ਨਾਲੇ ਕੋਈ ਬਾਹਲਾ ਬਾਈ ਨੇ ਪਸਮਾ ਜਾ ਵੀ ਨਹੀਂ ਕਰਵਾਇਆ।
ਨਾ ਨਾ, ਕੁਛ ਨਹੀਂ ਕਰਾਇਆ ਆਪਾਂ।
ਜਿਵੇਂ ਮਰਜ਼ੀ ਚੋਈ ਚੱਲ। ਚਵਾਈ ਚੰਗੀ ਆ ਨਾ।
ਚਵਾਈ ਬਹੁਤ ਵਧੀਆ।
ਕਿਆ ਬਾਤ ਆ ਬਾਈ। ਥਣ ਬਹੁਤ ਚੰਗਾ, ਇੱਕ ਨੰਬਰ ਥਣ, ਇੱਕ ਨੰਬਰ ਚਵਾਈ, ਸੂਈ ਸਵਾਈ, ਕਿਆ ਬਾਤ ਆ। ਲੈ। ਜੇਰ ਜੂਰ ਓਕੇ ਆ?
ਹਾਂ, ਜੇਰ ਦੀ ਗਾਰੰਟੀ ਆਪਣੀ।
ਠੀਕ ਆ ਬਾਈ।
ਜੇਰ ਦੀ ਤਾਂ ਆਪਣੀ, ਜੇਰ ਦੀ ਭਾਰ ਦੀ ਆਪਣੀ ਗਾਰੰਟੀ ਆ ਘਰ ਤੱਕ ਦੀ।
ਓਕੇ ਬਾਈ।
ਹਾਂ।
ਬਾਹਲਾ ਚੰਗਾ ਚੋਣ ਆ ਨਾ ਕਰਮ ਵਾਲੀ ਦਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ, ਪੂਰੀ ਨਿਬੜਦੀ ਆ ਚਵਾਈ ਤਾਂ।
ਲੈ।
ਮੁੱਲ ਕੀ ਆ ਫਿਰ ਜਾਇਜ਼ ਆ?
ਜੇ ਤਾਂ ਮੁੱਲ ਕਰਾਉਣਾ ਤਾਂ 88,000 ਰੁਪਈਆ।
ਠੀਕ ਆ।
ਬਸ ਐ ਮੰਨ ਲਾ ਵੀ 85,000 ਚੋਂ ਆਪਾਂ ਛੋੜ ਛੱਪਾ ਕਰਾਂਗੇ।
ਮੁੱਲ ਕਰਾਉਣਾ ਬਾਈ ਕਹਿੰਦਾ 88,000 ਕਰਾ ਲਓ, 85,000 ਚੋਂ ਛੋੜ ਛੱਪਾ ਹੋ ਜਾਊਗਾ ਬਾਈ।
ਲੋਕ ਤਾਂ ਸਵਾ ਸਵਾ ਲੱਖ ਕਰੀ ਜਾਂਦਾ, ਕੋਈ ਡੇਢ ਕਰੀ ਜਾਂਦਾ। ਦੁੱਧ ਵਾਲੀ ਮੈਂਸ ਲੈ ਉਤਰਿਆ ਹੀ, ਹੁਣ ਦੇਖ ਲੈ ਇਧਰੋਂ। ਥਣ ਦਿਖਾ ਦੇ।
ਥਣ ਦੇਖ, ਇੱਕ ਨੰਬਰ ਥਣ ਆ, ਲੈ। ਕਿਆ ਬਾਤ ਆ। ਬਾਕੀ ਚਵਾਈ ਬਾਹਲੀ ਚੰਗੀ ਆ, ਜਿਵੇਂ ਮਰਜ਼ੀ ਬਹਿ ਜਾ, ਠੰਡੀ ਸੀਲ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਬਾਕੀ ਕਹਿਣ ਵਾਲਾ ਨਹੀਂ, ਦੁੱਧ 14 ਕਿਲੋ ਦੀ ਗਾਰੰਟੀ ਆਪਣੀ।
ਬਾਕੀ ਆ ਮੁੱਲ ਨਹੀਂ ਮਿਲਣਾ ਬਾਈ।
ਹਾਂ।
ਮੱਝ ਚ ਆ ਮੁੱਲ ਨਹੀਂ ਮਿਲਣਾ, ਜਮਾ ਜਾਇਜ਼ ਮੁੱਲ, ਫੇਸ ਫੂਸ, ਸਿੰਗ ਸੁੰਗ।
ਲੈ।
ਲੈ।
ਆ ਜਾ।
ਤੋਰਾ ਚੈੱਕ ਕਰ ਲਓ, ਦੁੱਧ ਵਾਲਾ ਪੀਸ ਆ ਕਿ ਨਹੀਂ?
ਦੁੱਧ ਵਾਲਾ ਮੈਂਸ, ਹਾਂ। ਬਾਕੀ ਕੋਈ ਠੀਕ ਆ ਨਾ ਬਾਹਲੀ ਚੰਗੀ ਆ ਨਾ ਬਾਹਲੀ ਆਪਾਂ ਮਾੜੀ ਕਹਿ ਸਕਦੇ ਹਾਂ।
ਨਹੀਂ, ਠੀਕ।
ਦੁੱਧ ਵਾਲੀ ਮੈਂਸ ਆ।
ਹਾਂ।
ਲੈ।
ਲੈ।
ਚੱਲ।
ਕਿਆ ਬਾਤ ਆ।
ਲੈ ਮਗਰੋਂ ਦਿਖਾ ਦੇ ਲੇਵਾ।
ਤੋਰਾ ਤੂਰਾ ਇੱਕ ਨੰਬਰ ਆ ਹਨਾ।
ਹਾਂ।
ਕਿਆ ਬਾਤ ਆ। ਮੁੱਲ ਵੀ ਬਾਈ ਨੇ ਖਿੱਚ ਕੇ ਰੱਖਿਆ, ਜਾਇਜ਼ ਮੁੱਲ ਰੱਖਿਆ ਬਾਈ। ਕਿਸੇ ਵੀਰ ਨੂੰ ਮੱਝ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।